ਲੱਗਦਾ ਕੋਈ ਸੋਚ ਰਿਹਾ ਕਿਸਾਨੀ ਬਾਰੇ? ਜ਼ਮੀਨੀ ਹਕੀਕੀ ਸੱਚਾਈ 'ਚ ਤਾਂ ਕੋਈ ਨਹੀਂ ਲੱਗਦਾ। ਬਹੁਤ ਹੀ ਮਾੜੇ ਹਾਲਾਤ ਨੇ ਔਰ ਤਰਾਸਦੀ ਇਹ ਹੈ ਕਿ ਜਾਣਦਿਆਂ ਬੁੱਝਦਿਆਂ ਇਹ ਹਾਲਾਤ ਨੇ। ਪ੍ਰਧਾਨ ਮੰਤਰੀ ਜੀ ਨੇ ਦਮਗਜੇ ਮਾਰ ਕੇ ਪ੍ਰਧਾਨ ਮੰਤਰੀ ਗਰੀਬ ਅੰਨ ਕਲਿਆਣ ਯੋਜਨਾ ਅਨਾਉਂਸ ਕਰ ਦਿੱਤੀ ਹੈ ਕਿ ਅੱਸੀ ਕਰੋੜ ਲੋਕਾਂ ਨੂੰ ਅਸੀਂ ਆਉਂਦੇ ਪੰਜ ਸਾਲਾਂ 'ਚ ਫ੍ਰੀ ਫੂਡ ਦੇਣਾ ਹੈ। ਇਹਦੇ 'ਚ ਪੰਜਾਹ ਪ੍ਰਤੀਸ਼ਤ ਸ਼ਹਿਰੀ ਨੇ ਤੇ ਪਚੱਤਰ ਪ੍ਰਤੀਸ਼ਤ ਤੋਂ ਵੱਧ ਜਿਹੜੇ ਦਿਹਾਤੀ ਲੋਕ ਹੈਗੇ ਨੇ। ਇਹ ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਸੀਗਾ। ਇਹਦੇ 'ਚ ਇਕਿਆਸੀ ਕਰੋੜ ਤੇ ਪੈਂਤੀ ਲੱਖ ਦੇ ਕੋਲ ਨਿਕਲ ਆਏ ਲੋਕ ਜਿਨ੍ਹਾਂ ਨੂੰ ਫ੍ਰੀ ਫੂਡ ਦੇਣਾ ਸੀ। ਹੁਣ ਗਿਣਤੀ ਹੈ ਲਾਭਪਾਤਰੀਆਂ ਦੀ ਇਸ ਸਾਲ ਅੱਸੀ ਕਰੋੜ ਤੇ ਪੈਂਤੀ ਲੱਖ ਦੇ ਕਰੀਬ। ਸੰਨ ਦੋ ਹਜ਼ਾਰ ਚੌਵੀ ਚ ਕੱਲੇ ਇਸੇ ਸੈਗਮੈਂਟ ਲਈ ਪੰਜ ਕਰੋੜ ਤੇ ਇਕਹੱਤਰ ਲੱਖ ਮੀਟ੍ਰਿਕ ਟਨ ਫੂਡ ਗ੍ਰੇਨ ਦਿੱਤਾ ਗਿਆ ਤੇ ਜਿਹੜੀ ਫੂਡ ਸਬਸਿਡੀ ਦਿੱਤੀ ਗਈ ਹੈ ਸੰਨ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਉਹ ਲਗਭਗ ਇੱਕ ਲੱਖ ਨੜਿਨਵੇਂ ਹਜ਼ਾਰ ਕਰੋੜ ਦੇ ਕੋਲ ਹੈ। ਤੇ ਉਹ ਅੰਨ ਆਣਾ ਕਿੱਥੋਂ ਹੈ? ਛੱਬੀ ਪਰਸੈਂਟ ਝੋਨਾ ਜਿਹੜਾ ਚੌਲ ਆ, ਉਹ ਪੰਜਾਬ ਤੋਂ ਆ ਰਿਹਾ ਤੇ ਛਿਆਲੀ ਪਰਸੈਂਟ ਇਸ ਸਾਲ ਦਾ ਯੋਗਦਾਨ ਕਣਕ ਦਾ ਪੰਜਾਬ ਚੋਂ ਹੈ। ਤੇ ਪੰਜਾਬ ਦੇ ਕਿਸਾਨ ਦੀ ਜਿੰਨੀ ਮੰਦੀ ਹਾਲਤ ਹੈ, ਉਹ ਕਿਸੇ ਨੂੰ ਦਿਖ ਰਹੀ ਹੈ? ਕਿਸੇ ਮੀਡੀਆ ਨੂੰ ਜਾਂ ਕਿਸੇ ਨੀਤੀ ਘਾੜੇ ਨੂੰ ਜਾਂ ਕਿਸੇ ਸਿਆਸੀ ਅਹੁਦੇਦਾਰ ਨੂੰ ਜਾਂ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ, ਜਿਹੜੇ ਆਪ ਉਡਾਰੀ ਮਾਰ ਕੇ ਗਏ ਨੇ ਪੰਜਾਬ ਚੋਂ? ਇਹ ਕਿਸ ਪਾਸੇ ਸੇਧ ਦਿੱਤੀ ਜਾ ਰਹੀ ਹੈ ਕਿਸਾਨੀ ਨੂੰ?